ਪੁਲਿਸ ਚੌਂਕੀ ਰਾਮਤੀਰਥ ਅਧੀਨ ਆਉਂਦੇ ਪਿੰਡ ਨੂਰਪੁਰ ਵਿਖੇ ਇੱਕ ਔਰਤ ਵੱਲੋਂ ਇੱਕ ਪਿੰਡ ਦੇ ਹੀ ਇੱਕ ਵਿਅਕਤੀ ਨੂੰ ਆਪਣੀ ਬੰਬੀ ਤੇ ਨਸ਼ਾ ਕਰਨ ਤੋਂ ਵਰਜਿਆ ਤਾਂ ਉਸਨੇ ਔਰਤ ਨਾਲ ਚੰਗੇ ਮਾੜੇ ਸ਼ਬਦ ਬੋਲੇ ਅਤੇ ਰਾਤ ਨੂੰ ਉਕਤ ਵਿਅਕਤੀ ਦੇ ਪੁੱਤਰ ਵੱਲੋਂ ਅਣਪਛਾਤੇ ਵਿਅਕਤੀ ਨਾਲ ਉਹਨਾਂ ਦੇ ਘਰ ਤੇ ਹਮਲਾ ਕੀਤਾ ਅਤੇ ਗੋਲੀਆਂ ਚਲਾਈਆਂ, ਇੱਟਾਂ ਰੋੜਿਆਂ ਦੀ ਬਰਸਾਤ ਵੀ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇਸ ਸੰਬੰਧ ਵਿੱਚ ਪੀੜਤ ਔਰਤ ਨੇ ਦੱਸਿਆ ਕਿ ਪਿੰਡ ਦਾ ਹੀ ਇੱਕ ਵਿਅਕਤੀ ਜੋ ਕਿ ਨਸ਼ੇ ਦਾ ਆਦੀ ਸੀ, ਉਹਨਾਂ ਦੀ ਬੰਬੀ ਤੇ ਟੀਕਾ ਲਗਾਉਣ ਜਾ ਰਿਹਾ ਸੀ। ਜਦੋਂ ਉਸਨੇ ਰੋਕਿਆ ਤਾਂ ਉਸਨੇ ਔਰਤ ਨਾਲ ਚੰਗੇ ਮਾੜੇ ਸ਼ਬਦ ਬੋਲੇ ਅਤੇ ਥੋੜੀ ਦੂਰ ਹੀ ਖੜੇ ਸਰਬਜੀਤ ਕੌਰ ਦੇ ਪੁੱਤਰ ਜੁਗਰਾਜ ਸਿੰਘ ਨਾਲ ਵੀ ਉਸਦੀ ਹੱਥੋਂ ਪਾਈ ਹੋਈ ਅਤੇ ਉਹ ਘਰ ਜਦੋਂ ਆਏ ਤਾਂ ਬੱਬੇ ਦੇ ਪੁੱਤਰ ਵਿਸ਼ਾਲ ਨੇ ਜੁਗਰਾਜ ਨੂੰ ਧਮਕੀ ਭਰਿਆ ਫੋਨ ਕੀਤਾ ਅਤੇ ਜਿਸ ਦੀ ਸੂਚਨਾ ਉਹਨਾਂ ਨੇ ਤੁਰੰਤ ਸਰਪੰਚ ਸੰਦੀਪ ਨੂੰ ਦਿੱਤੀ, ਜਿਸ ਦੇ ਚਲਦਿਆਂ ਰਾਤ ਦੇ ਕਰੀਬ ਸੱਤ ਵਜੇ ਵੀਹ ਤੋਂ ਪੱਚੀ ਨੌਜਵਾਨਾਂ ਨੇ ਉਹਨਾਂ ਦੇ ਘਰ ਦੇ ਉੱਪਰ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ ਅਤੇ ਗੋਲੀਆਂ ਵੀ ਚਲਾਈਆਂ, ਦਾਤਰ ਕਿਰਪਾਨਾਂ ਮਾਰ ਕੇ ਉਹਨਾਂ ਦਾ ਗੇਟ ਵੀ ਵੱਢ ਦਿੱਤਾ। ਉਕਤ ਔਰਤ ਨੇ ਇਨਸਾਫ ਦੀ ਗੁਹਾਰ ਲਗਾਈ। ਇਸੇ ਸਬੰਧ ਵਿੱਚ ਪੁਲਿਸ ਅਧਿਕਾਰੀ ਨਾਲ ਜਦੋਂ ਸੰਪਰਕ ਕੀਤਾ ਤਾਂ ਪੁਲਿਸ ਅਧਿਕਾਰੀ ਡੀਐਸਪੀ ਨੀਰਜ ਕੁਮਾਰ ਨੇ ਦੱਸਿਆ ਕਿ ਵੱਖ-ਵੱਖ ਮਾਮਲੇ ਤਹਿਤ ਪਰਚਾ ਦਰਜ ਕਰ ਲਿਆ ਗਿਆ ਅਤੇ ਦੋਸ਼ੀਆਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰਬਜੀਤ ਕੌਰ ਮੇਰਾ ਨਾਮ ਹੈ, ਪਿੰਡ ਮੇਰਾ ਨੂਰਪੁਰ ਹੈ।
ਹਾਂਜੀ। ਕੀ ਮਸਲਾ ਜਿਹੜਾ ਕਹਿੰਦੇ?
ਮਸਲਾ ਕੋਈ ਨਹੀਂ, ਇਹ ਕੱਲ ਮੁੰਡਾ ਟੀਕੇ ਲਾਉਣ ਡਿਆ ਸੀ, ਉੱਥੇ ਲਾਉਣ ਵਾਸਤੇ ਜਾਣ ਡਿਆ, ਮੈਂ ਰੋਕਿਆ ਸੀ।
ਹਾਂ ਸਰ।
ਇਹ ਮੈਨੂੰ ਗਾੜੀਆਂ ਵੱਧ ਘੱਟ ਬੋਲਿਆ।
ਕੌਣ ਮੁੰਡਾ?
ਇਹ ਮੁੰਡਾ, ਇਹ ਰਤਨ ਸਿੰਘ ਦਾ ਮੁੰਡਾ ਬੱਬਾ,
ਹੂੰ। ਕੀ ਕਰਦਾ, ਕਦੇ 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 ਕਿੱਥੇ ਲਾਉਂਦਾ?
ਟੀਕੇ ਨਸ਼ੇ ਦੇ ਲਾਉਂਦਾ ਜੀ। ਉਹ ਸਾਡੀ ਬੰਬੀ ਤੇ ਜਾ ਕੇ ਲਾਉਂਦਾ।
ਅੱਛਾ।
ਮੈਂ ਰੋਕਿਆ, ਮੈਨੂੰ ਗਾੜੀਆਂ ਪੁੱਠਾ ਸਿੱਧਾ ਬੋਲਿਆ। ਮੇਰਾ ਬੱਚਾ ਭੱਜ ਕੇ ਜਾ ਕੇ ਮਗਰ, ਮੇਰਾ ਮੁੰਡਾ ਰੋਟੀ ਖਾਣ ਡਿਆ, ਨਾ ਰੋਟੀ ਖਾਣ, ਰੋਟੀ ਲੈ ਕੇ ਮੈਂ ਗਈ ਸੀ ਬੰਬੀ, ਪਰਾਲੀ ਕੱਢਣ ਦੇ ਰੋਟੀ ਲੈ ਕੇ ਗਈ ਸਾਂ ਤੇ ਇਹ ਮਗਰ ਜਾ ਕੇ ਜਦੋਂ ਇਹਨੇ ਆਖਿਆ ਵੀ ਤੂੰ ਆ ਜਾ, ਮੈਂ ਕਿਹਾ ਅਗਲੇ ਬੰਨੇ ਕਿਹੜਾ ਪ੍ਰੋਗਰਾਮ ਹੈ, ਮੈਨੂੰ ਤਾਂ ਆ ਜਾ ਤੈਨੂੰ ਵਿਖਾ ਦਿੰਦੇ ਆ। ਮੇਰਾ ਬੱਚਾ ਫੇਰ ਮਗਰ ਗਿਆ, ਫੇਰ ਜਾ ਕੇ ਉਹਨੂੰ ਹੱਥੋਂ ਪਾਈ ਹੋਏ ਆ, ਹੱਥੋਂ ਪਾਈ ਹੋਏ ਆ। ਇਹਨੇ ਗੱਲ ਮੁੜ ਕੇ ਆਇਆ ਕਿ ਪੈਸੇ ਲੰਘਦਾ ਪਿਆ ਸਰਕਾਰੀ, ਮੈਂ ਸਰਕਾਰੀ ਪਿਆ, ਸਾਡੀ ਪਿਆ, ਸਾਡਾ ਪਿਆ। ਇਸ ਕਰਕੇ ਇਹਨੇ ਮੁੰਡੇ ਦੇ ਘਰ ਆ ਕੇ ਆਪਣੇ ਮੁੰਡੇ ਦੇ ਮੁੰਡੇ ਨੇ ਫੋਨ ਕੀਤਾ, ਧਮਕੀ ਦਿੱਤੀ ਮੇਰੇ ਮੁੰਡੇ ਨੂੰ। ਮੇਰੇ ਬੱਚੇ ਨੇ ਲਾਪਰਵਾਹੀ ਕੀਤੀ, ਪਰਾਲੀ ਕੱਢਣ ਨੇ ਪਰਾਲੀ ਕੱਢਦਾ ਰਿਹਾ। ਉਸ ਟਾਈਮ ਸਰਪੰਚ ਨੂੰ ਫੋਨ ਲਾਇਆ, ਸਰਪੰਚ ਨੇ ਫੋਨ ਚੁੱਕਿਆ ਨਹੀਂਗਾ। ਉਹਦੇ ਕੋਲ ਕਾਲ ਇਹ ਮਿਸ ਕਾਲ ਹੈਗੀ ਆ।
ਹੂੰ।
ਬਾਅਦ ਦੇ ਵਿੱਚ ਅਸੀਂ ਘਰ ਆ ਗਏ, ਸਾਨੂੰ ਕੋਈ ਮੈਂ ਜਾ ਕੇ ਉਹਨਾਂ ਦੇ ਘਰ, ਛੋਟਾ ਮੁੰਡਾ ਇਹਦਾ ਭਣੇਵਾਂ ਟੀਕਾ ਲਾਉਣ ਚਲੇ ਗਿਆ, ਮੈਂ ਘਰ ਜਾ ਕੇ ਲਾਵਾਂ ਦੇਖ ਆਈ ਹਾਂ। ਉਹਦੀ ਸਾਡੇ ਲਾ ਕੇ ਮਰ ਜਾ, ਸਾਨੂੰ ਨਹੀਂ ਕੋਈ ਪਰਵਾਹ। ਮੈਂ ਮੁੜ ਕੇ ਘਰ ਆਪਣੇ ਆ ਗਈ ਹਾਂ। ਰਾਤ ਸੱਤ ਵਜੇ ਇਹਨਾਂ ਮੇਰਾ ਬੱਚਾ ਬਾਹਰੋਂ ਆ ਤੁਰਿਆ ਆਉਂਦਾ, ਟ੍ਰੈਫਿਕ ਗੁਆਂਢੀਆਂ ਚੜਾ ਕੇ ਅਜੇ ਬੂਹਾ ਵੜਨ ਡਿਆ ਏ। ਪੋਤਰਾ ਮੇਰਾ ਬੂਹਾ ਮਾਮੇ ਨਾ ਕੇ ਬੂਹੇ ਨੂੰ ਡੰਗੇ ਮਾਰਦੇ। ਇੱਥੇ ਮੈਂ ਪੋਤਰਾ ਚੁੱਕ ਕੇ ਖਲੋਤੀ, ਛੋਟਾ ਪੋਤਰਾ ਮੇਰੇ ਛੋਟੇ ਮੁੰਡੇ ਦਾ, ਬੇਟੇ ਦਾ ਬੱਚਾ ਹੈ। ਮੈਂ ਚੁੱਕ ਕੇ ਖਲੋਤੀ ਆ, ਮੁੰਡੇ ਮੇਰੇ ਪੋਤਰੇ ਚੀਕਾਂ ਨਿੰਗਾ, ਮੈਂ ਚੁੱਪਾ ਧੱਕ ਕੇ ਅੰਦਰ ਵੜ ਲਏ। ਧੱਕ ਕੇ ਅੰਦਰ ਵਾੜੇ, ਇਹਨਾਂ ਆਪਣੀ ਪੂਰੀ ਰੀਝ ਨਾਲ ਗੋਲੀ ਗੱਟਾ ਚਲਾਇਆ ਹੈ, ਪੂਰੀ ਰੀਝ ਨਾਲ ਕਰਕੇ ਗਏ। ਮੌਕਾ ਪੁਲਿਸ ਮੌਕਾ ਵੇਖ ਕੇ ਗਈ ਹੈ।
ਕਿੰਨੀਆਂ ਗੋਲੀਆਂ ਚਲਾਈਆਂ ਨੇ?
ਗੋਲੀਆਂ ਪੰਜ ਛੇ ਗੋਲੀਆਂ ਚਲਾਈਆਂ, ਅਸੀਂ ਤੇ ਮੁੜ ਕੇ ਅੰਦਰ ਵੜ ਗਏ ਆ, ਅਸੀਂ ਨਹੀਂ ਬਾਹਰ ਨਿਕਲੇ। ਬਾਕੀ ਇਹਨਾਂ ਦਾ ਆਂਢ ਗੁਆਂਢ ਨੇ ਸਾਰਾ ਕੁਝ ਵੇਖਿਆ, ਆਂਢ ਗੁਆਂਢ ਨੇ ਪੁਲਿਸ ਨੂੰ ਗਵਾਹੀ ਦਿੱਤੀ ਆ।
ਕਿੰਨੇ ਕੁ ਬੰਦੇ?
ਬੰਦੇ ਸਾਨੂੰ ਨਹੀਂ ਪਤਾ ਸੀ ਸੱਤ ਆ ਕਿ ਦਸ ਆ ਕਿੰਨੇ ਆ, ਇਹ ਆਂਢ ਗੁਆਂਢ ਨੇ ਵੇਖੇ।
ਕੀ ਨੁਕਸਾਨ ਕੀਤਾ ਤੁਹਾਡਾ?
ਸਾਡਾ ਨੁਕਸਾਨ ਬੂਹਾ ਭੰਨਿਆ ਹੈ, ਗੋਲੀਆਂ ਚਲਾਈਆਂ ਨੇ, ਇੱਟਾਂ ਰੋੜੇ ਚਲਾਏ, ਸਿਰ ਮੋ- ਪੁਲਿਸ ਮੌਕਾ ਵੇਖ ਕੇ ਗਈ, ਸਾਰਾ ਸਵੇਰੇ ਚੁੱਕਿਆ ਸਭ ਕੁਝ।
ਚਾਹ ਹੋ ਗਿਆ।
ਬਚਾ ਸਾਡਾ, ਉਹ ਨੁਕਸਾਨ ਨਹੀਂ ਕਿਸੇ ਚੀਜ਼ ਦਾ ਹੋਇਆ।
ਨੁਕਸਾਨ ਨਹੀਂ ਹੋਇਆ, ਪਰ ਸਾਡੇ ਨਾਲ ਹੋਈ ਬੇਬਸੀ ਆ।
ਕਿਹੜੀ ਪੁਲਿਸ ਅ, ਥਾਣੇ ਇਤਲਾਹ ਕੀਤੀ ਤਾਂ?
ਥਾਣੇ ਹੀ ਇੱਕ ਸੌ ਬਾਰਾਂ ਨੰਬਰ ਤੇ ਇਤਲਾਹ ਕੀਤੀ ਆ ਉਹਨਾਂ ਨੇ, ਲੋਪੋਕੇ ਥਾਣੇ ਪੁਲਿਸ ਆਈ ਆ ਤੇ ਇੱਥੋਂ ਰਾਮਤੀਰਥ ਤੋਂ ਪੁਲਿਸ ਆਈ ਆ।
ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਸਾਡਾ ਇਨਸਾਫ ਹੋਣਾ ਚਾਹੀਦਾ। ਦੋ ਨੰਬਰ ਦਾ ਕੰਮ ਕਰਦੇ, ਸਮੈਕ ਵੇਚਦੇ ਆ।
ਉਸ ਟਾਈਮ ਕੌਣ ਕੌਣ ਘਰ ਮੌਜੂਦ ਸੀ?
ਅਸੀਂ ਮੌਜੂਦ ਹੈ ਕਿ ਮੇਰਾ ਮੇਰਾ ਇੱਕ ਆਦਮੀ ਆ, ਮੈਂ ਇੱਕ ਮੇਰੀ ਨੂੰਹ ਆ, ਨੌ ਪੁੱਤ ਛੋਟਾ ਮੇਰਾ ਬਾਹਰ ਗਿਆ, ਨਿੱਕਾ ਵੱਡਾ ਮੁੰਡਾ ਜਿਹੜਾ ਮੇਰਾ ਉਹ ਅੰਦਰ ਵੜਿਆ ਨਹਾਉਣ ਵਾਸਤੇ ਕਮਰੇ 'ਚ, ਬਾਥਰੂਮ 'ਚ ਵੜਿਆ।
ਉਸਨੇ ਕੋਈ ਫੜਿਆ ਕੋਈ?
ਨਹੀਂ, ਕੁਝ ਨਹੀਂ।
ਫਿਰ ਬਰਾਮਦੀ ਨਹੀਂ ਹੋਈ ਕੋਈ?
ਨਾ, ਤੇ ਜਾ ਕੇ ਪੁਲਿਸ ਉਧਰ ਘਰ ਗਈ ਆ। ਬਾਅਦ ਚ ਸਾਨੂੰ ਨਹੀਂ ਕੋਈ ਦੱਸਿਆ ਇਹਨਾਂ ਨੇ, ਪੁਲਿਸ ਨੇ ਅਜੇ ਤੱਕ ਸਾਨੂੰ ਦੱਸਿਆ ਵੀ ਕੀ ਕੀਤਾ ਕੀ ਨਹੀਂ ਹੋਇਆ। ਠੀਕ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਇਸ ਤਰ੍ਹਾਂ ਮੇਰੇ ਬੱਚੇ ਰਾਤ ਬਰਾਤੇ ਬਾਹਰ ਕੰਮ ਕਰਦੇ, ਬੱਤੀ ਦਾ ਕੰਮ ਕਰਦੇ, ਬਿਲਡਿੰਗ ਦਾ ਕੰਮ ਕਰਦੇ ਆ। ਮੇਰਾ ਕੱਲ੍ਹ ਨੂੰ ਨੁਕਸਾਨ ਹੋ ਗਿਆ, ਇਹ ਜ਼ਿੰਮੇਵਾਰ ਆ। ਜੇ ਮੇਰੇ ਬੂਹੇ ਗਾੜੀ ਗੋਲੀਆਂ ਚਲਾ ਸਕਦੇ ਆ, ਮੇਰੇ ਬੱਚੇ ਨੂੰ ਬਾਹਰ ਮਾਰ ਸਕਦੇ ਆ। ਮੇਰੇ ਬੱਚੇ ਨੂੰ ਮਾਰਨ ਵਾਸਤੇ ਗੋਲੀਆਂ ਚਲਾਉਣ ਆਏ ਆ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ।
ਸਰ, ਇੱਕ ਨੂਰਪੁਰ ਦੇ ਵਿੱਚ ਰਾਤੀ ਕੋਈ ਝਗੜਾ ਆਇਆ ਜੀ?
ਪਿੰਡ ਨੂਰਪੁਰ ਵਿਖੇ ਦੋ ਪਾਰਟੀਆਂ ਦੇ ਵਿੱਚ ਆਪਸ ਦੇ ਵਿੱਚ ਤਕਰਾਰ ਹੋਇਆ, ਜਿਸ ਦੇ ਵਿੱਚ ਬੰਬੀ ਤੇ ਦੁਪਹਿਰੇ ਇਹਨਾਂ ਦਾ ਮਾਮੂਲੀ ਤੂੰ ਤੂੰ ਮੈਂ ਮੈਂ ਹੋਈ ਔਰ ਸ਼ਾਮ ਨੂੰ ਆ ਕੇ ਆਕਾਸ਼ਦੀਪ ਔਰ ਬੱਬਾ, ਇਹਨਾਂ ਦੋ ਵਿਅਕਤੀਆਂ ਨੇ ਫਾਇਰ ਕੀਤੇ, ਜਿਸ ਸੰਬੰਧ ਵਿੱਚ ਥਾਣਾ ਲੋਪੋਕੇ ਵਿਖੇ ਦੋ ਸੌ ਅੱਸੀ ਨੰਬਰ ਐਫ ਆਈ ਆਰ ਦਰਜ ਕੀਤੀ ਗਈ। ਹਾਲੇ ਕੋਈ ਅਰੈਸਟ ਨਹੀਂ ਹੋਈ।